ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਅੱਜ ਤੁਹਾਡੇ ਨਾਲ ਚਾਰ ਕੱਟੀਆਂ ਤੇ ਇੱਕ ਵੱਛੀ, ਪੰਜ ਨਗ ਬਾਈ ਨੇ ਵੇਚਣਾ। ਪੰਜਾਂ ਨਗਾਂ ਦੇ ਸਮੇਤ ਰੇਟ ਵੀਡੀਓ ਵਿੱਚ ਕਰ ਦਾਂਗੇ ਤੇ ਵੀਡੀਓ ਪਹਿਲਾਂ ਪੂਰੀ ਗੌਰ ਨਾਲ ਦੇਖਣੀ, ਫੇਰ ਬਾਈ ਨਾਲ ਗੱਲਬਾਤ ਕਰਿਓ। ਤੇ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਆਪਣੇ ਚੈਨਲ Bhag Singh Farm subscribe ਜ਼ਰੂਰ ਕਰ ਲਿਓ ਤੇ ਕਿਸੇ ਵੀ ਭਰਾ ਨੇ ਕੋਈ ਇਦਾਂ ਦੀ ਵੀਡੀਓ ਬਣਾਉਣੀ ਤਾਂ ਆਪਣਾ ਨੰਬਰ ਨੋਟ ਕਰ ਲਿਓ ਜੀ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ ਆਪਣਾ ਸੰਪਰਕ ਨੰਬਰ ਆ ਜੀ। ਤੇ ਬਾਕੀ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਤੇ ਤਰੀਕ ਨੋਟ ਕਰ ਲਿਓ, ਵੀਹ ਤਰੀਕ ਛੇਵਾਂ ਮਹੀਨਾ ਦੋ ਹਜ਼ਾਰ ਪੱਚੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਬੋਲ ਦਈਏ ਆਪਾਂ।
ਨਾਂ ਕੁਲਦੀਪ ਸਿੰਘ ਜੀ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਹਾਂਜੀ ਠੀਕ ਹੈ ਜੀ। ਤੇ ਮੋਬਾਈਲ ਨੰਬਰ?
ਅਠਾਨਵੇਂ ਜ਼ੀਰੋ ਇਕੱਤੀ ਬਿਆਲੀ ਇੱਕ ਸੌ ਉੱਨੀ।
ਤੇ ਪਹਿਲੇ ਨੰਬਰ ਤੇ ਕੱਟੀ ਆ ਗਈ ਨਾ, ਕਿੰਨੀ ਕੁ ਉਮਰ ਦੀ ਲਗਭਗ ਜੀ?
ਹਾਂਜੀ, ਦੋ ਸਾਲ ਦੀ ਹੈ ਜੀ।
ਦੋ ਸਾਲ ਦੀ। ਲੈ ਦਿਖਾਈ ਮੂੰਹ ਜਿਹਾ ਕਰਕੇ ਇੱਧਰੋਂ। ਲੈ ਮਿੱਤਰੋ, ਤੁਹਾਨੂੰ ਸਿੰਗ ਸੁੰਗ ਚੈੱਕ ਕਰਾ ਦੇਣਾ ਆਪਾਂ। ਤੇ ਸਿੰਗ ਨਾਲ ਦੇ ਮੋੜ ਦੀ ਆਉਂਦੀ ਕੱਟੀ।
ਬੂਥ ਬਾਥ ਬਹੁਤ ਲੰਮੀ ਜੀ।
ਤੇ ਬਾਕੀ ਪਹਿਲਾਂ ਆਪਾਂ ਤੁਹਾਨੂੰ ਖੜੀ ਦੇ ਥਣਾਂ ਦੀ ਜਿਹੜੀ ਬਣਤਰ ਆ ਉਹ ਚੈੱਕ ਕਰਵਾ ਦਈਏ ਨਾ ਇੱਥੋਂ। ਇਹ ਇੱਥੋਂ ਚੈੱਕ ਕਰ ਲਿਓ ਥਣਾ, ਜਾਂ ਥਣਾਂ ਦਾ ਗੈਪ ਆ ਤੇ ਸਾਈਜ਼ ਆ ਬਹੁਤ ਸੋਹਣਾ ਗਾ, ਚੰਗੀ ਕੱਟੀ ਆ। ਤੇ ਬਾਕੀ ਜਿਹੜੀ ਸਰੀਰ ਦੀ ਟੋਟਲ ਬਣਤਰ, ਲੰਬਾਈ ਲੰਬੂਈ ਕੱਟੀ ਦੀ ਨਾ ਚੰਗੀ ਕੱਟੀ ਆ ਕੁੱਲ ਮਿਲਾ ਕੇ। ਐ ਮੰਨ ਕੇ ਚੱਲੋ ਵੀ ਮਹੀਨੇ ਦੋ ਮਹੀਨਿਆਂ 'ਚ ਕੱਟੀ, ਤਿੰਨ ਮਹੀਨੇ ਤੱਕ ਟੀਕਾ ਭਰਾਉਣ ਦੇ ਕਾਬਲ ਆ ਗਈ ਕੱਟੀ। ਕੱਦ ਕਾਠ ਠੀਕ ਆ, ਬਸ ਥੋੜ੍ਹਾ ਜਿਹਾ ਵਜਨ ਦੋ ਦਿਨ ਕੱਟਾਂ ਨਾਲ ਹੋਰ ਕਰ ਜਾਣਾਗਾ ਤੇ ਵਧੀਆ ਟੀਕਾ ਭਰਾਉਣ ਦੇ ਤਿਆਰੀ 'ਚ ਹੀ ਆ। ਤੇ ਬਾਕੀ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ, ਫੇਰ ਤੁਹਾਨੂੰ ਕੱਲੀ ਕੱਲੀ ਰੇ ਕੱਟੀ ਜਿਹੜਾ ਰੇਟ ਆ ਉਹ ਵੀ ਵੀਡੀਓ ਦੇ ਵਿੱਚ ਹੀ ਕਰ ਦਿਆਂਗੇ। ਟੋਟਲ ਚਾਰ ਕੱਟੀਆਂ ਨੇਗੀਆਂ ਤੇ ਪੰਜਵੀਂ ਵੱਛੀ ਵਿੱਚ ਨੇਗੀ। ਜਿਵੇਂ ਲਾਸਟ ਤੇ ਆ ਕੱਟੀ ਆ, ਇਹ ਥੋੜ੍ਹੀ ਛੋਟੀ ਉਮਰ ਦਾ ਜੀ, ਪਰ ਹੈ ਕੱਟੀ ਬੜੀ ਸ਼ੌਕੀਨ ਆ। ਤੇ ਤੁਹਾਨੂੰ ਪਹਿਲੇ ਨੰਬਰ ਵਾਲੀ ਕੱਟੀ ਆਪਾਂ ਤੋਰ ਕੇ ਦਿਖਾ ਦਿੰਦੇ ਆ ਫਿਰ। ਲਿਆ ਬਾਈ, ਲੈ ਇੱਥੋਂ ਮਿੱਤਰੋ ਤੁਰਦੀ ਦੀ ਜੱਜਮੈਂਟ ਕਰ ਲਿਓ ਕੱਟੀ ਦੀ, ਬੇਲ ਬੂਲ ਤੇ ਕੱਟੀ ਦੀ ਜਿਹੜੀ ਸਰੀਰ ਦੀ ਬਣਤਰ ਤੇ ਲੰਬਾਈ ਲੰਬੂਈ ਨਾ ਕੱਟੀ ਦੀ ਚੰਗੀ ਆ ਕੁੱਲ ਮਿਲਾ ਕੇ ਕੱਟੀ। ਤੇ ਇੱਥੋਂ ਸਰੀਰ ਦੀ ਸਾਰੀ ਜਿਹੜੀ ਲੰਬਾਈ ਲੱਤ ਉਹਦੀ ਚੈੱਕ ਕਰ ਸਕਦੇ ਹੋਗੇ। ਪਤਲੀ ਚਮੜੀ 'ਚ ਕੱਟੀ ਆ ਗਈ। ਤੇ ਇੱਥੋਂ ਨਿਗਾਹ ਮਾਰ ਲਓ। ਵੀਰੇ ਦਾ ਫਿਰ ਰੇਟ ਆਪਾਂ ਕਿੰਨਾ ਕਰਾਂਗੇ ਇਸ ਕੱਟੀ ਦਾ ਪਹਿਲੀ ਦਾ?
ਰੇਟ ਇਹਦਾ ਇਕੱਤੀ ਹਜ਼ਾਰ ਰੁਪਈਆ ਜੀ।
ਇਕੱਤੀ ਹਜ਼ਾਰ ਰੁਪਈਆ।
ਹਾਂ,
ਠੀਕ ਹੈ, ਤੀਹ ਕਰ ਲਾ ਪੂਰਾ, ਤੀਹ ਕਰ ਲੈਂਦੇ ਹਾਂ।
ਤੀਹ ਕਰ ਲਾ ਚੱਲ।
ਬਾਕੀ ਕੋਈ ਜਿੰਨਾ ਵੀ ਬਾਈ ਦਾ ਰੇਟ ਹੋਊਗਾ ਫਿਕਸ ਕਿਸੇ ਦਾ ਨਹੀਂ ਹੋਊਗਾ, ਮਾਣ ਤਾਂ ਤੁਹਾਡਾ ਸਾਰਾ ਕੱਟਾਂ 'ਚ ਹੋਊਗਾ।
ਹਾਂ ਹਾਂ, ਮਾਨ ਤਾਨ ਹੋ ਜੂ, ਕੋਈ ਗੱਲ।
ਹਾਂ, ਇੱਥੇ ਲੈ ਖੁੱਲੀ ਚ ਇੱਥੋਂ ਨਿਗਾਹ ਮਾਰ ਲਓ। ਲਗਭਗ ਦੋ ਪੌਣੇ ਦੋ ਸਾਲ ਦੀ ਕੱਟੀ, ਦੰਦੋਂ ਖੀਰੀ ਆ ਬਾਈ, ਦੰਦੋਂ ਖੀਰੀ ਆ।
ਦੰਦੋਂ ਖੀਰੀ ਹੈ ਜੀ।
ਤੇ ਪੁੱਠ ਦੀ ਬਣਤਰ,
ਬਾਕੀ ਜਿਹੜੇ ਹੋਰੂ ਆ ਜੀ, ਮਹੀਨਾ ਦੋ ਮਹੀਨਾ ਸਾਂਭ ਕੇ ਟੀਕਾ ਭਾਲ ਲੂ।
ਹਾਂ ਟੀਕਾ ਭਰਾਉਣ ਦੇ ਕਾਬਲ ਆਈ ਕੱਟੀ ਨਾ। ਤਾਂ ਥਣਾ ਤੁਹਾਨੂੰ ਦੁਬਾਰਾ ਬਣਤਰ ਚੈੱਕ ਕਰਾ ਦਾਂ, ਬਹੁਤ ਸੋਹਣੀ ਜਿਹੜੀ ਥਣਾ ਦੀ ਬਣਤਰ ਹੈਗੀ।
ਹਾਂ, ਥਾਣ ਥੂਣ ਵੀ ਦੇਖ ਲਾ। ਇੱਕ ਤਾਂ ਐ ਹੁੰਦਾ ਵੀ ਛੋਟੀ ਆ ਕੱਟੀ ਕਿਸੇ ਪਾਸਿਓਂ।
ਹਾਂ ਸਹੀ ਗੱਲ ਹੈਗੀ। ਤੇ ਚੰਗੀ ਆ ਕੱਟੀ ਸਭੀ ਬਲੀ ਮਿੱਤਰੋ। ਤੇ ਬਾਕੀ ਜਿਹੜਾ ਭਰਾ ਖਰੀਦੂ ਦੀ ਸਮਝ ਆ ਗਈ। ਤੇ ਦੋ ਨੰਬਰ ਕੱਟੀ ਕਿੰਨੀ ਕੁ ਉਮਰ ਦੀ ਹੈਗੀ ਆਪਣੇ ਕੋਲੇ?
ਇਹ ਸਵਾ ਕੁ ਸਾਲ ਦੀ ਹੋਈ।
ਤੇਰਾਂ ਚੌਦਾਂ ਕੁ ਮਹੀਨੇ ਲਗਭਗ ਜੇ ਨਾ।
ਹਾਂ,
ਲੈ ਘੁਮਾ ਫਿਰ ਬਾਹਰ ਕੱਢ ਕੇ ਦਿਖਾ ਦੀ ਤੋਰ ਕੇ ਆਪਾਂ। ਦੋ ਨੰਬਰ ਕੱਟੀ ਮਿੱਤਰੋ ਆ ਗਈ ਲਗਭਗ ਤੇਰਾਂ ਚੌਦਾਂ ਕੁ ਮਹੀਨਿਆਂ ਦੀ। ਤੇ ਫੇਸ ਕੁਆਲਿਟੀ ਤੁਹਾਨੂੰ ਚੈੱਕ ਕਰਾ ਦਾਂਗਾ। ਥੋੜੀ ਧਲੈਰ ਦੀ ਹੌਲੀ ਵੀ ਮੈਨੂੰ ਨਾ
ਆ ਜਾ, ਕੋਈ ਨਹੀਂ ਕੋਈ ਨਹੀਂ,
ਤੋਰ ਲਾ ਕੋਈ ਐਂ ਤੋਰ ਲਾ ਗਲ ਚ ਪਾ ਕੇ। ਲੈ ਇੱਥੋਂ ਨਿਗਾਹ ਮਾਰ ਲਓ ਮਿੱਤਰੋ, ਥੋੜਾ ਤੁਹਾਨੂੰ ਪਤਾ ਧਲੈਰ ਦਾ ਕਰ ਦਿੰਦਾ ਬੱਚਾ।
ਇੱਧਰਲੇ ਪਾਸੇ ਕਰਨਾ ਕੋਈ ਨਹੀਂ, ਉਹਦਾ ਮੂਹਰੀ ਦੀ ਔਲ ਕਰਦੀ।
ਹਾਂ ਮੂਹਰੀ ਦਾ ਕਰਕੇ ਹੋਰ ਕੁਝ।
ਹੂੰ
ਲੈ ਖੁੱਲੀ ਡੁੱਲੀ ਚਾਲ ਦੀ ਮਾਲਕਣਾ ਪੂਰੀ ਚੰਗੀ ਆ ਕੱਟੀ। ਲੈ ਚੱਲ ਵੀਰੇ ਕੋਈ ਗੱਲ ਨਹੀਂ। ਇਹਦਾ ਫਿਰ ਆਪਾਂ ਮੁੱਲ ਕਿੰਨਾ ਕਰਾਂ ਦੋ ਨੰਬਰ ਕੱਟੀ ਦਾ?
ਇਹਦਾ ਪੱਚੀ ਹਜ਼ਾਰ।
ਪੱਚੀ ਹਜ਼ਾਰ ਰੁਪਈਆ।
ਹਾਂ,
ਠੀਕ ਹੈ, ਦੋ ਨੰਬਰ ਕੱਟੀ ਦਾ ਮੁੱਲ ਪਿਆ ਜੀ।
ਕੱਟੀ ਵੀ ਚੰਗੀ ਹੈ ਜੀ।
ਹੂੰ, ਕੱਟੀ ਹੈ ਮਿੱਤਰੋ ਰਵੇ ਦੀ, ਚੰਗੇ ਦੇਖਣੀ ਪਰਖ ਜਿਹੜੀ ਜਿਹੇ ਹਿਸਾਬ ਨਾਲ ਸਰੀਰ ਦੀ ਬਣਤਰ ਆ ਨਾ, ਪਤਲੀ ਚਮੜੀ ਆ ਗਈ ਤੇ ਉਹ ਹਿਸਾਬ ਨਾਲ।
ਹਾਂ, ਉਹ ਜਿਹਾ ਕਰ ਲਾਂਗੇ, ਕੋਈ ਗੱਲ ਨਹੀਂ।
ਬਾਕੀ ਇੱਕ ਵਾਰ ਰੇਟ ਦਾ ਦੇਖੋ ਮਾਲਕ ਨੂੰ ਮੰਗਣਾ ਹੀ ਪੈਂਦਾ ਨਾ, ਬਾਕੀ ਵਾਧਾ ਘਾਟਾ ਤੁਸੀਂ ਮੌਕੇ ਤੇ ਕਰ ਲਓ, ਤੁਹਾਨੂੰ ਲੱਗੇ ਜਿੰਨਾ।
ਹਾਂ, ਜੇ ਨਿਉ ਧਰਾਂਗੇ ਫੇਰ ਹੀ ਆ।
ਹਾਂ, ਬਾਕੀ ਥਣਾ ਇਸ ਦੇ ਬਣਤਰ ਦਿਖਾ ਦੇਣਾ ਗਾ, ਸੋਹਣਾ ਜਿਹੜਾ ਥਣਾ ਦਾ ਗੈਪ ਹੈਗਾ।
ਹੂੰ
ਠੀਕ, ਤੇ ਤਿੰਨ ਨੰਬਰ ਕੱਟੀ ਆ ਗਈ ਆਪਣੇ ਕੋਲ। ਕਿੰਨੀ ਕੁ ਉਮਰ ਦੀ ਲਗਭਗ ਜੀ?
ਇਹ ਡੇਢ ਕੁ ਸਾਲ ਦੀ ਹੈ ਜੀ।
ਡੇਢ ਕੁ ਸਾਲ ਦੇ ਘਰਾਂ 'ਚ ਆ ਗਈ।
ਹਾਂ,
ਇੱਥੋਂ ਸਿੰਘ ਸੂ ਦੇ ਲਓ, ਮਤਲਬ ਜਮਾ ਐਨ ਮੰਨ ਲਗੇ ਵੀ ਨਾਲ ਹੀ ਕੱਟੀ ਮੋੜੀ ਬੈਠੇ ਵਾ, ਥੋੜੀ ਜਿਹੀ ਸਾਂਭ ਸੰਭਾਲ ਕਿਸੇ ਭਰਾ ਨੇ ਕਰੀਗੀ। ਤੇ ਬਾਕੀ ਤੁਹਾਨੂੰ ਤੁਰਨ ਤੋਂ ਪਹਿਲਾਂ ਕੱਟੀ ਦੀ ਮੈਂ ਝੋਲੀ ਦਿਖਾ ਦਿੰਦਾ ਹੈਗਾ।
ਦਿਖਾ ਦੇ, ਥਣ ਥੁਣ ਬਹੁਤ ਚੰਗਾ।
ਰੋਕੀ ਵੀਰੇ। ਹੂੰ, ਜਿਵੇਂ ਨਾ ਕੱਟੀ ਗੱਭਣ ਹੁੰਦੀ ਆ, ਇਸ ਤਰ੍ਹਾਂ ਕੱਟੀ ਦੀ ਝੋਲੀ ਹੈਗੀ।
ਹਾਂ ਹਾਂ ਹਾਂ
ਤੇ ਚਾਰ ਥਾਨੇ ਬੱਕਰੀ ਦੀ ਫੋਟਸ ਆਏ ਨਹੀਂਗੀ। ਤੇ ਲੈ ਸਰੀਰ ਦੀ ਬਣਤਰ ਤੁਹਾਨੂੰ ਤੋੜ ਕੇ ਦਿਖਾ ਦਿਆਂਗੇ। ਲਗਭਗ ਡੇਢ ਕੁ ਸਾਲ ਦੀ ਕੱਟੀ ਹੈਗੀ, ਚੰਗੀ ਹੈ ਕੁੱਲ ਮਿਲਾ ਕੇ ਨਾ। ਤੇ ਕੱਦ ਮੀਡੀਅਮ ਚ ਆ ਗਿਆ। ਠੀਕ ਆ ਵੀਰੇ, ਇਹਦਾ ਫਿਰ ਆਪਾਂ ਰੇਟ ਕਿੰਨਾ ਕਰਾਂਗੇ?
ਇਹਦਾ ਛੱਬੀ ਹਜ਼ਾਰ।
ਛੱਬੀ। ਇਹਦਾ ਪੱਚੀ ਕਰ ਲਾ ਫਿਰ, ਦੋ ਤੇ ਤਿੰਨ ਦਾ ਪੱਚੀ ਪੱਚੀ ਕਰ ਲਾ, ਪਤਾ ਪੱਚੀ ਪੱਚੀ ਪੰਜਾਹ ਹਨਾ।
ਪੱਚੀ ਗੱਲ ਕਰ ਲਾ, ਕੋਈ ਗੱਲ।
ਠੀਕ ਹੈ, ਮੋੜਦਾ ਫਿਰ ਕੱਟੀ। ਲੈ ਮਿੱਤਰ, ਬੈਕ ਸਾਈਡ ਤੋਂ ਚੈੱਕ ਕਰ ਲਓ। ਠੀਕ ਹੈ, ਕੁੱਲ ਮਿਲਾ ਕੇ ਕੱਟੀ। ਬਾਕੀ ਪੁੱਠੇ ਬੱਠ ਦੀ ਬਣਤਰ ਆ ਉਹ ਵੀ ਚੰਗੀ ਹੈ, ਖਾਣ ਪੀਣ ਨੂੰ ਬੜੀ ਖੁੱਲੀ ਡੁੱਲੀ ਹੈਗੀ ਹਨਾ। ਤੇ ਅੱਗੇ ਅੱਗੇ ਆਪਣੇ ਕੋਲ ਕੱਟੀ ਚਾਰ ਨੰਬਰ, ਇਹ ਤਾਂ ਸਾਲ ਕੁ ਦੀ ਮਸਾਂ ਹੀ ਹੋਊ ਨਾ।
ਇਹ ਸਾਲ ਤੋਂ ਹਜੇ ਘੱਟ ਹੀ ਹੋਈ, ਸਾਲ ਦੀ ਲਾ ਲਾ ਗੱਲ ਆਪਾਂ ਆਇਆ ਕਿਹੜਾ।
ਹੂੰ
ਥਣ ਥੁਣ ਬਹੁਤ ਚੰਗਾ ਇਹਦਾ।
ਹੂੰ ਥਾਂ ਤੋਂ ਮਿੱਤਰ ਚੈੱਕ ਕਰ ਲਓ, ਵਧੀਆ ਗੈਪ ਦੇ ਵਿੱਚ ਲੱਗੇ ਪਏ ਹੈਗੇ।
ਹੂੰ
ਬਾਕੀ ਲੰਬਾਈ ਲੰਬੂਈ ਕੱਟੀ ਦੀ ਬੜੀ ਹੈਗੀ, ਤੁਹਾਨੂੰ ਤੋੜ ਕੇ ਦਿਖਾਉਣਾ ਕੱਟੀ।
ਬੱਚਾ ਵੀ ਬੜਾ ਚੰਗਾ ਜੀ।
ਹਾਂ, ਚੰਗਾ ਬੱਚਾ ਆ ਗਿਆ ਪੂਰਾ।
ਹੂੰ
ਲੈ ਜਾਵੇ ਤੋੜ ਕੇ ਦਿਖਾ ਦੇ। ਬਸ ਸਾਲ ਤੋਂ ਮਹੀਨਾ ਵੀ ਦਿਨ ਘੱਟ ਹੋਊਗਾ ਨਾ, ਲਗਭਗ ਦਸ ਗਿਆਰਾਂ ਕੁ ਮਹੀਨੇ ਦਾ ਹੋਊਗਾ।
ਹਾਂ, ਬੂਥ ਬਾਥ ਧੌਣ ਧੂਣ ਦੇਖ ਕਿਹੜੇ ਲੋਟ ਆ ਕੱਟੀ ਦੀ ਦੇਖ।
ਹਾਂ, ਚੰਗੀ ਆ ਕੱਟੀ। ਇੱਥੋਂ ਸਾਰੀ ਕੱਟੀ ਦੀ ਨਿਗਾਹ ਮਾਰ ਲਿਓ ਮਿੱਤਰੋ, ਤੁਹਾਨੂੰ ਦਿਖਾ ਦੇਣਾ ਲੰਬਾਈ ਲੰਬੂਈ ਕੱਟੀ ਦੀ, ਤੇ ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ। ਕਮਾਲਾ ਵੀਰੇ ਇਸ ਤਰ੍ਹਾਂ ਹੋਈ ਆ। ਇਹਦਾ ਫਿਰ ਆਪਾਂ ਕੀ ਰੇਟ ਕਰਾਂਗੇ?
ਇਹਦਾ ਸੋਲਾਂ ਹਜ਼ਾਰ।
ਸੋਲਾਂ ਹੈ, ਚੱਲ ਦਾ ਸੋਲਾਂ ਰੱਖ ਲਾ, ਕੋਈ ਗੱਲ ਨਹੀਂ, ਇਹ ਨਾ ਘਟਾਉਂਦੇ ਕੋਈ ਏਡੀ ਕੱਟੀ ਦੇਖੋ ਸੋਲਾਂ ਪੰਦਰਾਂ ਸੋਲਾਂ ਹਜ਼ਾਰ ਦਾ ਇਹਨਾਂ ਮੁੱਲ ਆਮ ਜਾਇਜ਼ ਹੀ ਹੈਗਾ।
ਹਾਂ ਹਾਂ, ਬੱਚਾ ਵੀ ਚੰਗਾ ਜੀ। ਤੂੰ ਐ ਮੰਨ ਲਾ ਦਸ ਦਸ ਨੂੰ ਤਾਂ ਅੱਠ ਅੱਠ ਨੂੰ ਕੱਟੇ ਵਿਕੀ ਜਾਂਦੇ ਐਡੇ ਐਡੇ।
ਹਾਂ, ਅੱਠ ਸੱਤ ਹਜ਼ਾਰ ਦਾ ਮੇਮ ਨਹੀਂ ਮਿਲਦੇ ਛੋਟੇ ਦਸ ਹਜ਼ਾਰ ਦਾ ਨਾ, ਇਹਦਾ ਫਿਰ ਕੱਟੀ ਆ ਗਈ।
ਹਾਂ, ਜਾਇਜ਼ ਹੀ ਪਾਏ ਆਪਾਂ ਵੀ ਚੱਲ।
ਹਾਂ, ਬਾਕੀ ਦੇਖੋ ਸੋਲਾਂ ਮੰਗੇ ਹੀ ਆ, ਕੋਈ ਗੱਲ ਨਹੀਂ, ਤੁਹਾਡਾ ਜਿੰਨਾ ਹੁਣ ਜਜਾ ਬਾਈ ਨਾਲ ਗੱਲਬਾਤ ਕਰ ਲਿਓ, ਵਾਧਾ ਘਾਟਾ ਤੁਹਾਡਾ ਜ਼ਰੂਰ ਹੋ ਜਾਊਗਾ।
ਹਾਂ, ਕੋਈ ਗੱਲ ਨੀ। ਹਾਂ,
ਤੇ ਇੱਥੋਂ ਤੁਹਾਨੂੰ ਦੁਬਾਰਾ ਫੇਰ ਮੂੰਹ ਜਾ ਕਰੀ ਤੈਨੂੰ ਕਰਦਾ ਤਾਂ ਇੱਥੋਂ ਦੇਖ ਲੈ ਮੂੰਹ ਆ ਕੱਟੀ ਦਾ।
ਬੜੀ ਲੰਬੀ ਧੌਣ ਆ ਕੱਟੀ ਦੀ ਯਾਰ। ਲੈ ਹਾਂ, ਦੇਖ ਧੌਣ ਤੇ ਬੂਥ।
ਹੂੰ, ਚੰਗੀ ਆ ਨਾ ਕੱਟੀ। ਬਾਕੀ ਬਰੀਕ ਚਮੜੀ ਤੇ ਪਤਲੀ ਚਮੜੀ ਆਪਾਂ ਕਹਿ ਦਿਆਂਗੇ। ਹੂੰ, ਲੱਤਾਂ ਤੋਂ ਲੰਬਾਈ ਵੀ ਚੰਗੀ ਆ ਨਾ।
ਹੂੰ
ਠੀਕ ਆ ਵੀਰੇ। ਤੇ ਅੱਗੇ ਆਪਣੇ ਕੋਲ ਲਾਸਟ ਪੰਜ ਨੰਬਰ ਤੇ ਵੱਛੀ ਹੈਗੀ ਨਾ।
ਹਾਂਜੀ, ਇਹ ਦੋ ਦੰਦ ਆ।
ਇਹ ਕਿੰਨੀ ਉਮਰ ਦੀ, ਕੀ ਗੱਲਬਾਤ ਆ ਜੀ? ਦੰਦੋਂ ਤੋਂ ਆਉਂਦਾ ਗਈ। ਠੀਕ ਹੈ, ਤੇ ਗੱਭਣ ਗੁੱਭਣ ਹੋਈ ਆ ਹਜੇ?
ਹਾਂ, ਗੱਭਣ ਹੈ ਨਹੀਂ ਜੀ ਹਜੇ।
ਹੋਈ ਨਹੀਂ, ਖਾਲੀ ਹੈ ਮਤਲਬ ਕਿ ਚਲੋ।
ਹਾਂ,
ਠੀਕ ਆ, ਤਾਂ ਕਢਾ ਕੇ ਫਿਰ ਇਹਦਾ ਵੀ ਬਸ।
ਟੀਕੇ ਦੇ ਤਿਆਰ ਹੀ ਆ।
ਇਹਦਾ ਫਿਰ ਠੀਕ ਹੈ, ਮਤਲਬ ਕਿ ਕਾਬਲੇ ਵਜਨ ਨਹੀਂ ਪੂਰਾ ਗਾ। ਤੇ ਬਾਕੀ ਹਾਂ, ਕਈ ਵਾਰ ਟੀਕਾ ਭਰਾਉਣ 'ਚ ਹੀ ਬੇਲਾ ਕੋਲਾ ਬੰਦਾ ਕਰ ਜਾਂਦਾ ਹੈਗਾ, ਪਾਊਡਰ ਪੂਡਰ 'ਚ ਥੋੜ੍ਹਾ ਜਿਹਾ ਦਿੱਕਤ ਮੰਨ ਜਾਂਦਾ, ਬੇਗੌਰੀ ਵੀ ਹੋ ਜਾਂਦੀ, ਕੋਈ ਏਡੀ ਗੱਲ ਨਹੀਂ ਹੁੰਦੀ ਗੀ ਹਨਾ।
ਹਾਂ, ਬਸ ਕਿਸੇ ਨੇ ਪਾਊਡਰ ਪਾਡਰ ਨਹੀਂ ਪਾਇਆ ਬਾਈ। ਹਾਂ, ਬਾਕੀ ਫਿਰ ਅਗਲੇ ਦੀ ਬੇਗੌਰੀ ਜਿਹਦੀ। ਹਾਂ,
ਤੇ ਸਮੀ ਵਾਲੀ ਮੇਰੇ ਤੋਂ ਚੰਗੀ ਆ, ਕੱਦ ਕਾਠ ਪੂਰਾ ਫੁੱਲ ਹੈਗਾ ਤੇ ਬਰੀਡ ਵਾਲੇ ਪੱਖ ਤੋਂ ਵੀ ਚੰਗੀ ਹੈਗੀ ਵੱਛੀ ਹੈ ਨਾ।
ਜਾਤ ਵਾਲੀ ਵੱਛੀ ਆ ਵਧੀਆ।
ਹਾਂ, ਚਮਕ ਦਮਕ ਪੂਰੀ ਹੈਗੀ। ਤੇ ਬਾਕੀ ਜੇ ਕੋਈ ਭਰਾ ਮੱਥਾ ਮਾਰ ਲੂਗਾ, ਮੰਨ ਕੇ ਵੀ ਮਿਹਨਤ ਪਾਊਡਰ ਪੂਡਰ ਚਾਰ ਕੇ ਨਾ, ਹਾਂ ਪਾਊਡਰ ਪੂਡਰ ਚਾਰ।
ਹਾਂ, ਮਿਹਨਤ ਆ।
ਇਹਦਾ ਫਿਰ ਆਪਾਂ ਕੀ ਰੇਟ ਲੈ ਲਾਂਗੇ?
ਇਹਦਾ ਪੱਚੀ ਹਜ਼ਾਰ ਹੈ, ਹੋ ਜਾਊਗਾ।
ਪੱਚੀ ਹਜ਼ਾਰ ਚ ਵਾਧਾ ਘਾਟਾ ਹੋ ਜਾਊਗਾ। ਠੀਕ ਹੈ, ਲੈ ਚੱਲ ਵੀਰੇ। ਦੋ ਦੰਦ ਵੱਛੀ ਆ ਗਈ ਮਿੱਤਰੋ, ਬਰੀਡ ਵਾਲੇ ਪੱਖ ਤੋਂ ਬੜੀ ਚੰਗੀ ਹੈਗੀ। ਪ੍ਰਿੰਟ ਪ੍ਰਿੰਟ ਜਿਹਾ ਬਹੁਤ ਘੱਟ ਮਿਲਦਾ ਹੈਗਾ ਨਾ।
ਠੰਡੀ ਸੀਲ ਆ, ਥਣ ਦਿਖਾ ਤੂੰ ਹਜੇ ਤਾਂ ਤੂੰ ਜੇ ਜਾਤ ਦੇਖੀ ਵੱਛੀ ਦੀ ਵੀ ਕਿਹੜੀ ਆ।
ਹਾਂ, ਬੰਨ ਕੇ ਆਪਾਂ ਥਣਾਂ ਦੀ ਬਾਂਦਰ ਚੈੱਕ ਕਰਾ ਦਿਆਂਗੇ।
ਜਿਹਨੂੰ ਬੰਦੇ ਨੂੰ ਪਰਖਾ ਉਹ ਦੇਖੂ ਵੱਛੀ ਦੀ ਜਾਤ ਦੇਖ, ਥਣ ਦੇਖ ਪਹਿਲਾਂ ਤਾਂ ਕੀ ਲੱਗਿਆ ਹੋਇਆ।
ਹਾਂ, ਸਹੀ ਗੱਲ ਹੈ ਨਾ।
ਹੁਣ ਕਹੇ ਭਾਵਾਂ ਦੀ ਇਹਨੂੰ ਮਹੀਨੇ ਦੀ ਗੱਭਣ ਦੇ ਆਪਾਂ, ਪਰ ਉਹ ਚੀਜ਼ ਨਹੀਂ ਕਹਿਣੀ ਹੈਂ, ਲੈ ਉਹ ਚੀਜ਼ ਨਹੀਂ ਕਹਿਣੀ ਆਪਾਂ।
ਕਰੀ ਵੀਰ, ਕਰੀ ਮਾੜੇ ਤੈਨੂੰ। ਹਾਂ, ਚੰਗੀ ਆ ਨਾ ਥਣਾਂ ਦਾ ਬਾਂਦਰ ਤਾਂ। ਹੂੰ, ਚੰਗੀ ਬਹੁਤ ਮੈਨੂੰ ਤਿਆਰ ਹੋ ਕੇ ਬਸ ਸਾਂਭਣਾ ਤੋੜਾ ਹੈਗਾ, ਜੇ ਕੋਈ ਭਰਾ ਸਾਂਭ ਲੂ, ਮਿਹਨਤ ਕਰ ਲੂਗਾ,
ਹਾਂ, ਐਵੇਂ ਆਪਾਂ ਗੱਪ ਮਾਰ ਕੇ ਦੇਈ ਆਈਏ। ਹਾਂ, ਵਿੱਚ ਅਗਲਾ ਕਹਿੰਦਾ ਬਾਈ ਮਹੀਨੇ ਦੀ ਆ, ਦੋ ਡੇਢ ਮਹੀਨੇ ਦੀ ਆ, ਉਹਦਾ ਫਾਇਦਾ ਕੋਈ ਨਹੀਂ।
ਹਾਂ ਉਹਦਾ ਕੋਈ ਫਾਇਦਾ ਨਹੀਂਗਾ ਜੇ ਚੈੱਕ 'ਚ ਨਹੀਂ ਆਉਂਦੀ ਗੀ।
ਹਾਂ,
ਠੀਕ ਹੈ, ਇਹ ਸੀਗੀ ਪੰਜ ਨੰਬਰ ਵੱਛੀ ਮਿੱਤਰੋ। ਤੇ ਚਾਰ ਨੰਬਰ ਕੱਟੀ ਬੜੀ ਚੰਗੀ ਲੱਗੀ ਮੈਨੂੰ। ਠੀਕ ਹੈ, ਹਾਲਾਂਕਿ ਛੋਟੀ ਕੱਟੀ ਹੈਗੀ ਪਰ ਸਾਰਾ ਕੱਟ 'ਚ ਹੈ ਬੜੀ ਸ਼ੌਕੀਨ ਹੈਗੀ। ਸੁਣ ਕੇ ਫੇਰ ਨਿਗਾਹ ਮਰਾ ਦੇਣਾਗਾ। ਤੇ ਆਹ ਹੀ ਹੈ ਤਿੰਨ ਨੰਬਰ ਕੱਟੀ।
ਕੱਟੀਆਂ ਸਾਰੀਆਂ ਸ਼ੌਕੀਨ ਆ।
ਹਾਂ, ਦੋ ਨੰਬਰ ਕੱਟੀ ਦੀ ਵੇਲ ਵੀ ਬੜੀ ਚੰਗੀ ਹੈਗੀ ਤੇ ਇੱਕ ਨੰਬਰ ਕੱਟੀ ਬੜੀ ਚੰਗੀ ਹੈ ਨਾ।
ਹਾਂ ਜੀ ਹਾਂ ਹਾਂ,
ਸੋ ਚਾਰ ਕੱਟਾਂ, ਜਿਹੜਾ ਭਰਾ ਨੂੰ ਮੰਨ ਲਓ ਜਿਹੜਾ ਪਸ਼ੂ ਪਸੰਦ ਹੋਊਗਾ ਬਾਈ ਨਾਲ ਦਿੱਤੇ ਨੰਬਰ ਤੇ ਸੰਪਰਕ ਲਓ। ਅਠਾਨਵੇਂ
ਇਕੱਠੀਆਂ ਲੈਣੀਆਂ ਕਿਸੇ ਨੇ ਇਕੱਠੀਆਂ ਵੀ ਦੇ ਦਿਆਂਗੇ, ਜਿਵੇਂ ਕਰਨਾ ਹੋਇਆ ਉਵੇਂ ਕਰ ਲਾਂਗੇ।
ਫਿਰ ਉਹ ਜਿਹਾ ਸਾਰਾ ਮਾਨਤਾਨ ਹੋ ਜੂ। ਠੀਕ ਹੈ, ਅਠਾਨਵੇਂ ਜ਼ੀਰੋ ਇਕੱਤੀ ਬਿਆਲੀ ਇੱਕ ਸੌ ਉੱਨੀ ਬਾਈ ਦਾ ਸੰਪਰਕ ਨੰਬਰ ਹੈ।
ਹਾਂ, ਬਿਆਲੀ ਇੱਕ ਸੌ ਹਾਂ
ਪਿੰਡ ਢਿੱਲਵਾਂ, ਤਹਿਸੀਲ ਤਪਾ ਦਾ ਜ਼ਿਲ੍ਹਾ ਬਰਨਾਲਾ ਗਾ।
ਹਾਂ ਜੀ।
ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।